ਹਾਂਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਰੀਸੈਂਟਲੀ US ਨੇ ਬੰਦੇ deport ਕਰੇ ਨੇ ਇੰਡੀਆ ਦੇ 104 ਜਣੇ, ਤੇ ਉਹਦੇ ਵਿੱਚ ਜਿਹੜਾ ਜਹਾਜ਼ ਯੂਜ਼ ਕੀਤਾ ਹੈ US ਨੇ, ਉਹ ਮਿਲਟਰੀ ਦਾ ਜਹਾਜ਼ ਯੂਜ਼ ਕੀਤਾ C-17 Globemaster 3। ਆਪਾਂ ਅੱਜ ਗੱਲ ਕਰਾਂਗੇ ਕਿ ਉਸ ਜਹਾਜ਼ ਨੂੰ ਵਰਤਣ ਲਈ ਕਿੰਨਾ ਖਰਚਾ ਆ ਗਿਆ, US ਦਾ ਮਿਲਟਰੀ ਜਹਾਜ਼ ਕਿਹੜੇ-ਕਿਹੜੇ ਰਸਤੇ ਤੋਂ ਦੀ ਲੰਘਿਆ ਤੇ ਕਿੰਨਾ ਟਾਈਮ ਲੱਗਿਆ, ਤੇ ਸਾਰੀ ਆਪਾਂ ਟੋਟਲ ਡਿਟੇਲ ਦੇ ਵਿੱਚ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਅੱਜ। ਸਭ ਤੋਂ ਪਹਿਲਾਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦਈਏ ਕਿ ਆਪਾਂ ਅੱਜ ਗੱਲ ਕਰਨੀ ਹੈ ਕਿ US ਦਾ ਖਰਚਾ ਕਿੰਨਾ ਆਇਆ, ਤੇ ਜੇ ਆਪਾਂ ਦੂਜੀ ਫਲਾਈਟਸ ਦੇ ਮੁਕਾਬਲੇ ਦੇਖੀਏ, ਜਿਵੇਂ ਕਿ ਪਹਿਲਾਂ ਵੀ US deport ਕਰਦਾ ਰਹਿੰਦਾ ਬੰਦਿਆਂ ਨੂੰ, 2009 ਤੋਂ ਲੈ ਕੇ ਹੁਣ ਤੱਕ deport ਹੁੰਦੇ ਆਏ ਨੇ, ਪਰ ਜਿਹੜੇ ਲਾਸਟ ਹੁਣ ਹੋਏ ਨੇ ਇਹ ਥੋੜ੍ਹੇ ਜਿਹੇ ਸ਼ੋਅ ਜ਼ਿਆਦਾ ਹੋ ਗਏ ਤੇ ਪਹਿਲਾਂ ਵਾਲੇ ਸ਼ੋਅ ਨਹੀਂ ਹੋਏ, ਬਸ ਫਰਕ ਇੰਨਾ ਕੁ ਹੈ। ਜਿਹੜੀ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਹੈ, ਉਹ ਪਹਿਲਾਂ ਲੋਕਾਂ ਨੂੰ deport ਕਰਨ ਦੇ ਲਈ ਚਾਰਟਰਡ ਫਲਾਈਟਸ ਨੂੰ ਵਰਤਦੀ ਹੈ, ਪਰ ਇਸ ਵਾਰ US ਨੇ C-17 Globemaster 3 ਵਰਤਿਆ, ਜਿਹੜਾ ਕਿ ਮਿਲਟਰੀ ਦਾ ਜਹਾਜ਼ ਹੈ, 1995 ਦੇ ਵਿੱਚ ਜਿਹੜਾ ਸ਼ੁਰੂ ਹੋਇਆ ਸੀਗਾ। ਇਮੀਗ੍ਰੇਸ਼ਨ ਐਂਡ ਕਸਟਮਸ ਇਨਫੋਰਸਮੈਂਟ ਦੇ ਅਨੁਸਾਰ ਜਿਹੜੀ ਚਾਰਟਰਡ ਫਲਾਈਟ ਵਰਤੀ ਜਾਂਦੀ ਸੀਗੀ, ਉਹ ਲਗਭਗ 1 ਘੰਟੇ ਦੇ ਸਫ਼ਰ ਲਈ ਤਕਰੀਬਨ 9000 ਦੇ ਲਗਭਗ, ਜੇ ਐਗਜ਼ੈਕਟ ਗੱਲ ਕਰੀਏ ਤਾਂ $8577 ਇੱਕ ਘੰਟੇ ਦੀ ਫਲਾਈਟ ਦੇ ਖਰਚਾ ਉਹਦਾ ਆਉਂਦਾ। ਪਰ ਜਿਹੜੀ US ਦੀ ਲਾਸਟ ਫਲਾਈਟ ਸੀਗੀ ਇਹ deport ਕਰਨ ਵਾਲੀ C-17 Globemaster ਦੀ, ਇਹਦੇ ਵਿੱਚ ਕੋਸਟ ਉਹਨਾਂ ਨੂੰ ਲਗਭਗ $28,562 ਇੱਕ ਘੰਟੇ ਦੇ ਸਫ਼ਰ ਦਾ ਖਰਚਾ ਆਇਆ। ਉਹ ਕਿਉਂ ਆਇਆ, ਆਪਾਂ ਗੱਲ ਅੱਗੇ ਕਰਾਂਗੇ। ਇਸ ਖਰਚੇ ਦੀ ਜਿਹੜੀ ਜਾਣਕਾਰੀ ਆ ਉਹ US mobility command ਦੁਆਰਾ ਦਿੱਤੀ ਗਈ ਸੀ। ਤੇ ਜੇ ਆਪਾਂ ਗੱਲ ਕਰੀਏ ਕਿ ਇਹ ਖਰਚਾ ਵੱਧ ਕਿਉਂ ਆਇਆ US ਦੇ ਮਿਲਟਰੀ ਜਹਾਜ਼ ਤੇ, ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਮਿਲਟਰੀ ਦਾ ਜਹਾਜ਼ ਹੁੰਦਾ ਹੈ, ਇਹਨੂੰ ਕਮਰਸ਼ੀਅਲ ਜਹਾਜ਼ ਦੇ ਰਸਤੇ ਨਾਲੋਂ ਅਲੱਗ ਰਸਤੇ 'ਤੇ ਜਾਣਾ ਪੈਂਦਾ, ਕਿਉਂਕਿ ਇਹਨਾਂ ਨੂੰ ਇਹ ਵੀ ਦੇਖਣਾ ਪੈਂਦਾ ਹੈ ਕਿਸੇ ਹੋਰ ਜਿਹੜੀ ਕੰਟਰੀ ਹੈ ਉਹਦੇ ਏਅਰਬੇਸ ਦੇ ਨੇੜੇ ਜਾਣਾ, ਕੋਈ ਇਹਨਾਂ ਨੂੰ ਖਤਰਾ ਹੋ ਸਕਦਾ, ਉਹਦੇ ਲਈ ਇਹ ਅਲੱਗ-ਅਲੱਗ ਰੂਟ ਯੂਜ਼ ਕਰਦੇ ਨੇ। ਸੋ ਇਹਨਾਂ ਨੂੰ ਥੋੜ੍ਹਾ ਜਿਹਾ ਰਸਤਾ ਲੰਬਾ ਪੈ ਜਾਂਦਾ ਦੂਜੇ ਨਾਲੋਂ। ਤੇ ਇਹਦਾ ਦੂਜਾ ਕਾਰਨ ਇਹ ਹੈ ਕਿ ਜਦੋਂ ਇਹਨਾਂ ਨੂੰ ਰੀਫਿਊਲ ਕਰਨ ਦੀ, ਦੁਬਾਰਾ ਤੇਲ ਪਾਉਣ ਦੀ ਇਹਨਾਂ ਦੇ ਵਿੱਚ ਜਿਹੜੀ ਲੋੜ ਪੈਂਦੀ ਹੈ, ਉਹ ਮਿਲਟਰੀ ਜਹਾਜ਼ ਦੇ ਵਿੱਚ ਹਮੇਸ਼ਾ ਮਿਲਟਰੀ ਏਅਰਬੇਸ ਤੋਂ ਹੀ ਤੇਲ ਪਾਉਂਦੇ ਨੇ, ਇਹ ਦੂਜੇ ਕਮਰਸ਼ੀਅਲ ਏਅਰਪੋਰਟਾਂ ਤੋਂ ਜਾਂ ਕਿਤੋਂ ਹੋਰ ਤੇਲ ਨਹੀਂ ਪਾਉਂਦੇ ਹੈਗੇ। ਸੋ ਇਹਨਾਂ ਨੂੰ ਘੁੰਮ ਘੁਮਾ ਕੇ ਫਿਰ ਮਿਲਟਰੀ ਬੇਸ 'ਤੇ ਜਾਣਾ ਪੈਂਦਾ ਰੀਫਿਊਲ ਕਰਨ ਦੇ ਲਈ, ਉਹ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਕੋਸਟ ਜ਼ਿਆਦਾ ਪੈ ਜਾਂਦੀ ਹੈ। ਤੇ ਫਲਾਈਟ ਰਡਾਰ 24 ਵੈਬਸਾਈਟ ਦੇ ਅਨੁਸਾਰ ਜਿਹੜੀ ਇਹ ਫਲਾਈਟ ਸੀਗੀ, ਇਹ ਕਿੱਥੋਂ ਕਿੱਥੋਂ ਦੀ ਲੰਘੀ, ਆਪਾਂ ਉਹ ਵੀ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੇ ਟੇਕ ਆਫ ਕੀਤਾ Marine Corps Air Station Miramar in San Diego, California ਤੋਂ 13:30 ਤੇ ਇਹ ਜਿਹੜੇ ਸੋਮਵਾਰ ਨੂੰ ਚੱਲਦੇ ਨੇ। ਤੇ ਇਹ ਫਲਾਈਟ ਹਵਾਈ ਦੇ ਪੱਛਮ ਚੋਂ ਹੁੰਦੀ ਹੋਈ ਪੈਸੀਫਿਕ ਓਸ਼ੀਅਨ ਨੂੰ ਕ੍ਰਾਸ ਕਰਕੇ ਫਿਲਪਾਈਨਸ ਦੇ ਕੋਲੋਂ ਦੀ ਹੁੰਦੀ ਹੋਈ ਇੰਡੋਨੇਸ਼ੀਆ ਤੇ ਮਲੇਸ਼ੀਆ ਦੇ ਵਿਚਕਾਰ ਤੋਂ ਹੋ ਕੇ ਇੰਡੀਅਨ ਓਸ਼ਨ ਤੋਂ ਇੱਕ ਵੱਡਾ ਗੇੜ ਪਾ ਕੇ ਘੁੰਮ ਕੇ ਤੇ ਛੋਟੇ ਜਿਹੇ ਟਾਪੂ ਡਿਆਗੋ ਗਾਰਸੀਆ ਤੇ ਜਾ ਕੇ ਪਹੁੰਚਦੀ ਹੈ, ਤੇ ਜਿੱਥੇ US ਦਾ ਏਅਰਬੇਸ ਵੀ ਬਣਿਆ ਹੋਇਆ। ਤੇ ਉੱਥੋਂ ਕਈ ਕਿਲੋਮੀਟਰ ਇੰਡੀਆ ਦੇ ਨਾਰਥ ਸਾਈਡ ਵੱਲ ਹੁੰਦੇ ਹੋਏ ਅੰਮ੍ਰਿਤਸਰ ਬੁੱਧਵਾਰ ਨੂੰ ਲੈਂਡ ਕਰ ਜਾਂਦੀ ਹੈ। ਇਹ ਸਾਰੇ ਰੂਟ ਨੂੰ ਲਗਭਗ 43 ਘੰਟੇ ਤੋਂ ਵੱਧ ਦਾ ਸਮਾਂ ਲੱਗ ਜਾਂਦਾ। ਇਹ ਰੂਟ ਵਿੱਚ 10 ਲੱਖ ਡਾਲਰ ਤੋਂ ਵੀ ਵੱਧ ਦਾ ਖਰਚਾ ਆ ਜਾਂਦਾ। ਜੇ ਆਪਾਂ ਹਰੇਕ ਬੰਦੇ ਦੀ ਸੀਟ ਦੇ ਟਿਕਟ ਦੇ ਹਿਸਾਬ ਨਾਲ ਦੇਖੀਏ ਤਾਂ ਲਗਭਗ 10,000 ਡਾਲਰ ਇੱਕ ਬੰਦੇ ਦੇ ਆਉਂਦੇ ਨੇ ਖਰਚੇ ਦੇ। ਪਰ ਜੇ ਕਮਰਸ਼ੀਅਲ ਫਲਾਈਟਾਂ ਦੀ ਗੱਲ ਕਰੀਏ, ਉਹ ਸਿਰਫ 500 ਡਾਲਰ ਤੋਂ ਲੈ ਕੇ, ਜੇ ਆਪਾਂ ਬਿਜ਼ਨਸ ਕਲਾਸ ਵੀ ਦੇਖੀਏ, ਉਹ ਵੀ 4000 ਡਾਲਰ ਦੇ ਵਿੱਚ ਮਿਲ ਜਾਂਦੀ ਹੈ। ਇਹਦਾ ਜਿਹੜਾ ਖਰਚਾ ਆਇਆ, ਉਹ ਬਿਜ਼ਨਸ ਕਲਾਸ ਤੋਂ ਵੀ ਕਈ ਗੁਣਾ ਜ਼ਿਆਦਾ ਆ ਗਿਆ। ਸੋ ਇਹ ਕਾਰਨ ਸੀਗੇ ਵੀ ਕਿਉਂ ਇਹਦਾ ਕੋਸਟ ਇੰਨੀ ਜ਼ਿਆਦਾ ਆ ਗਈ। ਤੇ ਲਗਭਗ ਜੇ ਇੰਡੀਅਨ ਰੁਪਈਆਂ ਦੇ ਵਿੱਚ ਗੱਲ ਕਰੀਏ ਤਾਂ 8 ਤੋਂ 9 ਲੱਖ ਰੁਪਈਆ ਹਰੇਕ ਬੰਦੇ ਦੇ ਹਿਸਾਬ ਦੇ ਨਾਲ, ਪਰ ਸੀਟ ਦੇ ਹਿਸਾਬ ਨਾਲ ਖਰਚਾ US government ਨੂੰ ਆ ਗਿਆ ਤੇ ਟੋਟਲ ਕੋਸਟ ਇਹਦੀ 10 ਲੱਖ ਡਾਲਰ ਤੋਂ ਵੀ ਜ਼ਿਆਦਾ ਆ ਗਈ। ਸੋ ਇਦਾਂ ਦੀਆਂ ਜਾਣਕਾਰੀਆਂ ਲਈ ਜੁੜੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।